NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr। ਕਾਲ seven eight three seven zero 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 six six।
ਜੈ ਬਾਬੇ ਦੀ। ਮੈਂ ਰੋਸ਼ਨ ਪ੍ਰਿੰਸ ਸਾਰੇ ਭਗਤਾਂ ਨੂੰ ਸਨਿਮਰ ਬੇਨਤੀ ਕਰਦਾ ਕਿ ਮੰਦਿਰ ਜੰਡ ਸਾਹਿਬ ਜੀ ਦੇ ਵਿੱਚ ਬਾਬਾ ਜੀ ਦਾ ਆਪਾਂ ਕੀਰਤਨ ਰਲ ਮਿਲ ਕੇ ਕਰਨਾ ਸਾਰਿਆਂ ਨੇ। ਜਿਹੜੀ ਤਰੀਕ ਹੈ, ਉਹ ਹੈ ਅਠਾਰਾਂ ਜਨਵਰੀ ਦੋ ਹਜ਼ਾਰ ਛੱਬੀ। ਸੋ ਮੇਰੇ ਵੱਲੋਂ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਵੀ, ਸਾਰੇ ਪ੍ਰਬੰਧਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਪਿੰਡ ਜੇਠੂ ਮਾਜਰਾ, ਅ, ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ। ਸੋ ਆਪਾਂ ਸਾਰਿਆਂ ਨੇ ਮਿਲ ਕੇ ਬਾਬਾ ਜੀ ਦਾ ਕੀਰਤਨ ਕਰਨਾ ਹੈ। ਬਹੁਤ ਸਾਰੇ ਭਜਨ ਨਵੇਂ-ਨਵੇਂ ਵੀ ਮੈਂ ਲੈ ਕੇ ਆ ਰਿਹਾ ਤੇ ਕੁਝ ਪੁਰਾਣੇ ਜਿਹੜੇ ਭਜਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹ ਵੀ ਤੁਹਾਨੂੰ ਸੁਣਾਉਂਗਾ। ਸੋ ਸਾਰੇ ਜ਼ਰੂਰ ਆਇਓ। ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਅ, ਕਮੇਟੀ ਨੂੰ ਔਰ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਜੈ ਬਾਬੇ ਦੀ।
ਅੰਗਦ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਜਿਹੜੀ ਤੁਹਾਡੀ ਪਾਰਟੀ ਜਿਹੜੀ ਉਹ ਵੱਡੀ ਜਿੱਤ ਹਾਸਲ ਕਰਨ ਜਾ ਰਹੀ ਹੈ, ਕੀ ਕਹਿਣਾ ਇਹਦੇ ਬਾਰੇ?
ਦੇਖੋ, ਇਹ ਮੈਂ ਸਮਝਦਾ ਲੋਕਾਂ ਦੀ ਜਿੱਤ ਆ। ਲੋਕਾਂ ਨੇ ਆਪਣਾ ਫਤਵਾ ਦਿੱਤਾ, ਬੜਾ ਆਸ਼ੀਰਵਾਦ ਦਿੱਤਾ ਔਰ ਇੱਕ ਵਾਰੀ ਦਿਖਾਤਾ ਕਿ ਉਹ ਵਾਕਈ ਸਾਡੇ ਪਰਿਵਾਰਕ ਮੈਂਬਰ ਹੈਗੇ ਆ, ਕਿਉਂਕਿ ਇਹੀ ਮੌਕੇ ਹੁੰਦੇ ਆ ਜਦ ਅ, ਲੋਕਾਂ ਨੂੰ ਮੌਕਾ ਮਿਲਦਾ ਆਪਣੇ ਦਿਲ ਦੀ ਗੱਲ ਰੱਖਣ ਵਾਸਤੇ। ਤੇ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਕਾਂਗਰਸ ਪਾਰਟੀ ਦੀ ਬੜੀ ਜਿੱਤ ਹੋਈ ਹੈ ਔਰ ਨਵਾਂ ਸ਼ਹਿਰ ਤੋਂ ਸਾਡੇ ਬਹੁਤ ਸਾਰੇ ਲੋਕ ਜਿਹੜੇ ਇਲੈਕਟ ਹੋਏ ਆ ਔਰ ਹਾਲੇ ਵੀ ਕਾਊਂਟਿੰਗ ਚੱਲ ਰਹੀ ਆ। ਸੋ ਹਾਲੇ ਮੈਂ ਕੁਝ ਪੂਰੀ ਟਿੱਪਣੀ ਨਹੀਂ ਕਰ ਸਕਦਾ ਇਸ ਗੱਲ ਬਾਰੇ, ਕਿਉਂਕਿ ਜਦ ਤੱਕ ਪ੍ਰੋਪਰਲੀ ਨਹੀਂ ਹੋ ਜਾਂਦਾ, ਪਰ ਓਵਰਆਲ ਬੜੀ ਅੱਛੀ ਲੜਾਈ ਲੜੀ ਗਈ ਆ। ਜਿਸ ਕੰਮ ਲਈ ਲੋਕਾਂ ਨੇ ਇਹਨਾਂ ਨੂੰ ਚੁਣਿਆ, ਸਾਡੀ ਕੋਸ਼ਿਸ਼ ਹੋਊਗੀ ਕਿ ਆਪਾਂ ਉਹਨਾਂ ਦੀ ਸੋਚ ਤੇ ਖਰੀ ਤਰ੍ਹਾਂ ਉਤਰ ਸਕੀਏ, ਜਿਵੇਂ ਆਪਾਂ ਪਹਿਲਾਂ ਉਹਨਾਂ ਦੀ ਕੋਸ਼ਿਸ਼ ਕਰਦੇ ਰਹੇ ਆ ਕਿ ਉਹਨਾਂ ਦੀ ਆਪਾਂ ਜੋ ਮੰਗਾਂ ਜਾਂ ਕੰਮ ਹੈ ਉਹ ਕਰਾ ਕਰਾ ਅ, ਕਰਾਈਏ। ਸੋ ਸਾਨੂੰ ਬਹੁਤ ਖੁਸ਼ੀ ਹੈ।
ਅੰਗਦ ਜੀ, ਅ, ਆਮ ਆਦਮੀ ਪਾਰਟੀ ਜਿਹੜੀ ਉਹ ਦੂਸਰੇ ਨੰਬਰ ਤੇ ਆਈ ਹੈ ਲਗਭਗ ਸਾਰੇ ਪਾਸਿਓਂ। ਕੀ ਲੱਗਦਾ ਤੁਹਾਨੂੰ, ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਨਹੀਂ ਨੇ?
ਹਾਲੇ ਵੀ ਲੋਕੀ ਥੋੜਾ ਜਿਹਾ ਡਰਦੇ ਆ ਜੀ, ਕਿਉਂਕਿ ਹਾਲੇ ਸਾਲ ਦਾ ਸਮਾਂ ਪਿਆ, ਕਿਉਂਕਿ ਇਹ ਜਿਹੜੀ ਪਾਰਟੀ ਹੈ, ਇਹਨਾਂ ਦੀ ਜਿਹੜੀ ਸੋਚ ਹੈ, ਇਹ ਡੰਡੇ ਦੀ ਰਾਜਨੀਤੀ ਕਰਦੇ ਆ। ਡੰਡੇ ਦੀ ਰਾਜਨੀਤੀ ਇੱਥੇ ਨਹੀਂ ਚੱਲਦੀ, ਖਾਸ ਤੌਰ ਤੇ ਸਾਡੇ ਦੁਆਬੇ 'ਚ ਨਹੀਂ ਚੱਲਦੀ ਔਰ ਇਹ ਰਿਜ਼ਲਟ ਨਵਾਂ ਸ਼ਹਿਰ ਨੇ ਇਹਨਾਂ ਨੂੰ ਦੇ ਹੀ ਦਿੱਤਾ ਔਰ ਹਾਲੇ ਸਾਰੇ ਪੰਜਾਬ 'ਚ ਉਹਨਾਂ ਨੂੰ ਰਿਜ਼ਲਟ ਮਿਲਣਾ, ਕਿਉਂਕਿ ਸਮਾਂ ਹਾਲੇ ਛੇ ਮਹੀਨੇ ਰੁਕ ਜਾਓ, ਸਾਰੇ ਪੰਜਾਬ 'ਚ ਲੋਕਾਂ ਨੇ ਖੁੱਲ੍ਹ ਕੇ ਜਿਹੜੇ ਇਹਨਾਂ ਦੇ ਫੇਲੀਅਰਸ ਆ, ਇਹਨਾਂ ਦੇ ਮੂੰਹ ਤੇ ਲਿਆ ਕੇ ਦੱਸਣੇ ਆ। ਇਹਨਾਂ ਦਾ ਪਿੰਡਾਂ 'ਚ ਵੜਨਾ ਔਖਾ ਹੋ ਜਾਊ।
ਸੈਮੀਫਾਈਨਲ ਦੇਖਦੇ ਹੋ ਜੀ ਇਹਨੂੰ ਦੋ ਹਜ਼ਾਰ ਸਤਾਈ ਦਾ?
ਦੇਖੋ, ਸੈਮੀ ਫਾਈਨਲ ਸਾਡਾ ਤਾਂ ਰੋਜ਼ ਹੀ ਰੋਜ਼ ਹੀ ਹੁੰਦਾ, ਇਹ ਆਪਣਾ ਪਰਿਵਾਰ ਆ। ਕੋਈ ਸੈਮੀ ਫਾਈਨਲ ਵਾਲੀ ਕੋਈ ਮੈਂ ਇੱਦਾਂ ਦੀ ਗੱਲ ਨਹੀਂ ਕਰਨਾ ਚਾਹੁੰਦਾ। ਇਹ ਹੈ ਕਿ ਸਾਨੂੰ ਇਸ ਜਿੱਤ ਨਾਲ ਬਹੁਤ ਹੌਸਲਾ ਸਾਡਾ ਵਧਿਆ ਔਰ ਜੋ ਸਾਡੀਆਂ ਕਮੀਆਂ ਸੀਗੀਆਂ ਉਹਨੂੰ ਆਪਾਂ ਸਮਝਾਂਗੇ, ਸਟੱਡੀ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਅਗਲੀ ਜਿਹੜੀ ਇਲੈਕਸ਼ਨ ਉਹਦੇ ਵਾਸਤੇ ਆਪਾਂ ਹੋਰ ਬੈਟਰ ਪ੍ਰਿਪੇਅਰ ਹੋ ਸਕੀਏ।
रविंदर सोबती मर्डर केस में NawanShahr पुलिस को बहुत बड़ी सफलता मिली है, जहां हमने चौबीस ਘੰਟਿਆਂ ਦੇ ਵਿੱਚ ਜੋ ਕੇਸ ਹੈਗਾ ਇਹਨੂੰ ਸੋਲਵ ਕਰਕੇ ਸਾਰੇ ਅਕਿਊਜ਼ਡ ਅਰੈਸਟ ਕਰ ਲਏ। ਸਾਨੂੰ ਦੇਰ ਰਾਤ ਬਾਰਾਂ ਤਾਰੀਖ ਨੂੰ ਇਨਫੋਰਮੇਸ਼ਨ आई थी कि रविंदर सोबती जो हैं वो मिसिंग है, वो घर नहीं आए हैं। इस चीज़ को फॉलो अप करते हुए हमारे डी एस पी NawanShahr ने इमीडिएटली टेक्निकल एनालिसिस करके ਲੋਕੇਸ਼ਨਾਂ ਕਢਵਾਈ, ਜੇ ਤੇ ਸਾਡੀ ਟੀਮਸ ਜਦੋਂ ਪਹੁੰਚੀ ਤੇ ਸਾਨੂੰ हमें वहाँ पर एक गाड़ी मिली जिस गाड़ी के अंदर आग लगी हुई थी और एक हाफ बर्न्ड डेड बॉडी सी। इस चीज़ के बाद बाकी सारे सीनियर ऑफिसर्स मौके पे गए एंड मल्टीपल टीम्स जो है वो बनाई गई सी सी टी वी ट्रेस करने के लिए, टेक्निकल एंड ह्यूमन इंटेलिजेंस को यूज़ करने के लिए। जो सबसे इम्पोर्टेंट क्लू हमें इस केस में मिला वो रविंदर सोबती का फ़ोन था। उस फ़ोन को एनालाइज करने पे हमें कई सारी चीज़ों का पता लगा, जिसको यूज़ करते हुए हमने रविंदर सोबती के घर में जो मेड काम करती थी सोनम देवी, उसको अरेस्ट किया। उसकी अरेस्ट और पूछगिछ से हमें ये पता चला कि उसके साथ चार साथी और थे जिन्होंने मिलकर रविंदर सोबती का कत्ल किया। जब इन साथियों को पकड़ने की का प्रयास शुरू हुआ तो हमें पता लगा कि ट्रेन पकड़ के ट्रेन गाड़ी है जिन्होंने ऑलरेडी ट्रेन पकड़ ली है।
ਕਰਦੀ ਕੀ ਹੇਰਾ ਫੇਰੀ ਨਹੀਂ ਚਲੇਗੀ।
ट्रेन को चेज करके जो है स्टेशन पे रोककर हमारी टीम ने उस बंदों को गिरफ्तार किया।
ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
इनकी पूछगिछ में जो बाकी दो लोग और थे वो भी अरेस्ट किए गए।
ਸਾਡਾ ਏਕਾ ਜਿੰਦਾਬਾਦ,
जो सारे मैटर का मोटिव जो है वो रविंदर सोबती जो है वो सोनम शारीरिक संबंध बनाने के लिए ज़बरदस्ती कर रहे थे, जो उसने अपने घर वालों को बताया, जिस पे उन्होंने एक मर्डर का प्लान बनाकर उसको एग्जीक्यूट किया।
ਸਾਡਾ ਏਕਾ ਜਿੰਦਾਬਾਦ। ਵੀਹ ਸੌ ਪੱਚੀ ਦੇ ਕਾਨੂੰਨ ਰੱਦ ਕਰੋ, ਸਰ, ਅਰੈਸਟ ਕਿੰਨੇ ਹੋਏ ਸੀ ਇਸ ਕੇਸ 'ਚ?
टोटल पांच लोग अरेस्ट हुए ते पांच लोगों में से एक सोनम है ते चार और लड़के हैं।
ਸਰ, ਰਿਮਾਂਡ ਲਿਆ ਕਿ ਭੇਜ ਗਿਆ?
ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਦੀ ਪੁੱਛਗਿੱਛ ਕਰ ਲਈ ਗਈ ਹੈ। उसके बाद ਇਹਨਾਂ ਨੂੰ ਅਬ ਜੁਡੀਸ਼ੀਅਲ ਭੇਜਾ ਗਿਆ ਹੈ।
ਜੀ ਸਰ, thank you.
ਕਰੀਏ ਸਟਾਰਟ। ਜੀ ਸਰ। NawanShahr ਮਰਡਰ ਕੇਸ ਦੇ ਵਿੱਚ ਜੋ NawanShahr ਦੀ ਪੁਲਿਸ ਹੈਗੀ ਹੈ, ਇਹਨਾਂ ਨੂੰ ਕਾਫੀ ਸਾਨੂੰ ਵੱਡੀ ਸਫਲਤਾ ਮਿਲੀ ਹੈ, ਜਦੋਂ ਅਸੀਂ ਚੌਵੀ ਘੰਟਿਆਂ ਦੇ ਵਿੱਚ ਜੋ ਮਰਡਰ ਕੇਸ ਹੋਇਆ ਸੀ ਰਵਿੰਦਰ ਸੋਬਤੀ ਦਾ, ਉਹਨੂੰ ਸੋਲਵ ਕੀਤਾ। ਸਾਨੂੰ ਰਾਤੀ ਨੌ ਵਜੇ ਇਨਫੋਰਮੇਸ਼ਨ ਮਿਲੀ ਸੀ ਰਵਿੰਦਰ ਸੋਬਤੀ ਦੇ ਫੈਮਿਲੀ ਵੱਲੋਂ ਕਿ ਰਵਿੰਦਰ ਸੋਬਤੀ ਘਰ ਨਹੀਂ ਆਏ। ਉਸ ਚੀਜ਼ ਦੇ ਐਕਟ ਕਰਦੇ ਹੋਏ ਇਮੀਡੀਏਟਲੀ ਜੋ ਸਾਡੇ ਡੀਐਸਪੀ ਸਿਟੀ ਹੈਗੇ ਹੈ, ਸਿਟੀ NawanShahr, ਇਹਨਾਂ ਨੇ ਇਮੀਡੀਏਟਲੀ ਲੋਕੇਸ਼ਨਾਂ ਲੇਕਰ ਮੌਕੇ ਤੇ ਪਹੁੰਚੇ, ਜੋ ਸਾਨੂੰ ਆਈ ਕੰਗਨਾ ਬ੍ਰਿਜ ਤੋਂ ਆਗੇ ਕ੍ਰਾਸ ਕਰਕੇ ਖੱਬੇ ਪਾਸੇ ਨੂੰ। ਜਦੋਂ ਸਾਡੀ ਟੀਮਸ ਉੱਥੇ ਪਹੁੰਚਦੀ ਹੈ, ਸਾਨੂੰ ਇੱਕ ਨਜ਼ਰ ਆਉਂਦਾ ਹੈ ਗੱਡੀ ਹੈਗੀ ਹੈ ਜੋ ਰਵਿੰਦਰ ਸੋਬਤੀ ਦੀ ਸੀਗੀ ਤੇ ਉਹਦੇ ਵਿੱਚ ਅੱਗ ਲੱਗੀ ਹੋਈ ਹੈ ਤੇ ਇੱਕ ਜਲੀ ਹੋਈ ਬਾਡੀ ਵਿੱਚ ਪਈ ਹੈ। ਇਸ ਗੱਲ ਨੂੰ ਜਦੋਂ ਇਨਫੋਰਮ ਕੀਤਾ ਜਾਂਦਾ ਹੈ ਬਾਕੀ ਸਾਰੀ ਐਸ ਪੀ ਡੀ ਸਾਹਿਬ ਤੇ ਸਾਡੀ ਸੀ ਆਈ ਏ ਦੀ ਟੀਮਸ ਤੇ ਅਸੀਂ ਆਪ ਬਾਕੀ ਸਾਰੇ ਸੀਨੀਅਰ ਅਫਸਰਸ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚਣ ਤੋਂ ਬਾਅਦ ਇਮੀਡੀਏਟਲੀ ਮਲਟੀਪਲ ਟੀਮਸ ਬਣਾਈਆਂ ਗਈਆਂ ਤੇ ਫੋਰੈਂਸਿਕ ਟੀਮਸ ਨੂੰ ਮੌਕੇ ਤੇ ਬੁਲਾਇਆ ਗਿਆ। ਜੋ ਇਹਦੇ ਕੇਸ ਦੇ ਵਿੱਚ ਇੱਕ ਇੰਪੋਰਟੈਂਟ ਕਲੂ ਸਾਨੂੰ ਮਿਲਿਆ ਸੀ, ਉਹ ਸੀਗਾ ਇਹਦਾ ਫੋਨ। ਫੋਨ ਦੇ ਵਿੱਚ ਕਈ ਕੁਝ ਡਿਲੀਟਡ ਸੀਗਾ, ਬਟ ਸਾਡੀ ਜੋ ਫੋਰੈਂਸਿਕ ਕੈਪੇਬਿਲਿਟੀਜ਼ ਹੈਗੀ ਉਹਦੇ ਨਾਲ ਅਸੀਂ ਸਾਰੀ ਚੀਜ਼ਾਂ ਨੂੰ, ਡਿਲੀਟਡ ਚੀਜ਼ਾਂ ਨੂੰ ਬਾਹਰ ਕੱਢ ਕੇ ਜਦੋਂ ਐਗਜ਼ਾਮਿਨ ਕੀਤਾ ਤੇ ਉਹਦੇ ਵਿੱਚ ਸਾਨੂੰ ਕਈ ਸਾਰੇ ਕਲੂਜ਼ ਮਿਲੇ। ਇਨ ਕਲੂਜ਼ ਨੂੰ ਦੇਖਦੇ ਹੋਏ ਤੇਰਾਂ ਤਾਰੀਖ ਨੂੰ ਜੋ ਇਹਨਾਂ ਦੇ ਘਰ ਦੇ ਵਿੱਚ ਮੇਡ ਕੰਮ ਕਰਦੀ ਸੀ ਸੋਨਮ ਦੇਵੀ, ਉਹਨੂੰ ਰਾਉਂਡ ਅਪ ਕੀਤਾ ਗਿਆ ਤੇ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਤੋਂ ਸਾਨੂੰ ਇਹ ਕਲੈਰਿਟੀ ਆਈ ਕਿ ਸੋਨਮ ਦੇਵੀ ਨੇ ਚਾਰ ਬੰਦਿਆਂ ਦੇ ਨਾਲ ਹੋਰ ਮਿਲ ਕੇ ਰਵਿੰਦਰ ਸੋਬਤੀ ਦਾ ਕਤਲ ਕੀਤਾ ਸੀ। ਜਦੋਂ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਮੁਹਿੰਮ ਸ਼ੁਰੂ ਹੋਈ ਤੇ ਸਾਨੂੰ ਪਤਾ ਲੱਗਿਆ ਇਹਨਾਂ ਚੋਂ ਦੋ ਕੁ ਬੰਦੇ ਆਲਰੇਡੀ ਟ੍ਰੇਨ ਫੜ ਕੇ ਲੁਧਿਆਣਾ ਤੋਂ ਸਟੇਟ ਛੱਡਣ ਦੀ ਤਿਆਰੀ ਵਿੱਚ ਸੀਗੇ। ਸਾਡੀ ਜੋ ਟੀਮਾਂ ਹੈਗੀਆਂ, ਟੀਮਾਂ ਨੇ ਟ੍ਰੇਨ ਨੂੰ ਚੇਜ਼ ਕਰਦੇ ਹੋਏ ਆਗੇ ਸਟੇਸ਼ਨ ਤੇ ਬੰਦੇ ਰੋਕੇ, ਬੰਦੇ ਰੋਕ ਕੇ ਉਹਨਾਂ ਦੀ ਅਰੈਸਟਾਂ ਪਾਈ। ਫਿਰ ਉਹਨਾਂ ਦੀ ਪੁੱਛਗਿੱਛ ਤੋਂ ਬਾਕੀ ਜੋ ਦੋ ਅਕਿਊਜ਼ ਰਹਿੰਦੇ ਸੀ, ਉਹ ਵੀ ਜੋ ਹੈਗੇ ਹੈ ਉਹ ਅਰੈਸਟ ਕੀਤੇ ਗਏ।
ਕਿ ਆਪਣੇ ਪ੍ਰਵਚਨਾਂ ਦੀ ਸਾਂਝ ਸੰਗਤਾਂ ਨਾਲ ਦਿਵਾਉਣ।
ਇਹਨਾਂ ਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਜੋ ਰਵਿੰਦਰ ਸੋਬਤੀ ਹੈਗੇ ਹੈ, ਉਹ ਆਪਣੀ ਮੇਡ ਤੇ ਪ੍ਰੈਸ਼ਰ ਬਣਾਉਂਦੇ ਸੀ ਫਿਜ਼ੀਕਲ ਸੰਬੰਧ ਬਣਾਉਣ ਦੇ ਲਈ।
ਸੰਤ ਰਵਿੰਦਰ ਦਾਸ ਜੀ ਈਸਟ ਤੋਂ।
ਇਸ ਕਰਕੇ ਜੋ ਹੈ ਉਹਨੇ ਆਪਣੇ ਸੋਨਮ ਨੇ ਆਪਣੇ ਜੀਜੇ ਨੂੰ ਦੱਸਿਆ, ਜਿਹਦਾ ਨਾਮ ਸੁਰਜੀਤ ਸਿੰਘ ਹੈਗਾ, ਕਿ ਐਵੇਂ ਕਰਦੇ ਹੈ, ਤੇ ਸੁਰਜੀਤ ਨੇ ਕਨਫਰੰਟ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ ਤੇ ਉਸ ਗੱਲ ਤੋਂ ਇਹਨਾਂ ਦਾ ਲੜਾਈ ਝਗੜਾ ਹੋ ਗਿਆ।
ਤੇ ਅ, ਉਹਨਾਂ ਨੇ ਸੁਰਜੀਤ ਨੂੰ ਉੱਥੋਂ ਭਜਾਤਾ। ਫਿਰ ਇਹਨਾਂ ਨੇ ਇਹ ਪਲਾਨ ਬਣਾਇਆ ਕਿ ਸੋਨਮ ਜੋ ਹੈਗੀ ਹੈ, ਉਹ ਘਰ ਆਏਗੀ, ਘਰ ਆਉਣ ਤੋਂ ਬਾਅਦ ਉਹ ਰਵਿੰਦਰ ਸੋਬਤੀ ਨੂੰ ਇਹ ਕਹੇਗੀ ਕਿ ਜੀ ਤੁਸੀਂ ਮੈਨੂੰ ਲੈਣ ਆਓ, ਤੇ ਇਹਨੂੰ ਇਹਨੂੰ ਸੁਨਸਾਨ ਜਗ੍ਹਾ ਤੇ ਬੁਲਾਉਣ ਦਾ ਇਹਨਾਂ ਦਾ ਪਲਾਨ ਸੀਗਾ, ਜੋ ਕਿ ਰੇਲਵੇ ਅੰਡਰਬ੍ਰਿਜ ਤੇ ਇਹਨਾਂ ਨੇ ਬੁਲਾਇਆ, ਮਹਾਲੋਂ ਦੇ ਨੇੜੇ ਜੋ ਹੈਗਾ। ਉੱਥੇ ਬੁਲਾਉਣ ਤੋਂ ਬਾਅਦ ਇਹਨਾਂ ਨੇ ਰਵਿੰਦਰ ਸੋਬਤੀ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਤਿੰਨ ਜੋ ਬੰਦੇ ਹੈਗੇ, ਉਹਨਾਂ ਨੇ ਗੱਡੀ ਲੇਕਰ ਕੰਗਨਾ ਬ੍ਰਿਜ ਦੇ ਆਗੇ ਲੈਫਟ ਸਾਈਡ ਤੇ ਇਹਨਾਂ ਨੇ ਗੱਡੀ ਵਾੜ ਲਈ। ਦੋ ਕੁ ਬੰਦੇ ਜੋ ਸੀਗੇ, ਉਹ ਗਏ, ਤੇਲ ਲੈ ਕਰ ਆਏ। ਇਹਨਾਂ ਨੇ ਫਿਰ ਗੱਡੀ ਇਵੇਂ ਡਿਚ ਦੇ ਵਿੱਚ ਡਾਲਣ ਦੀ ਕੋਸ਼ਿਸ਼ ਕੀਤੀ ਜਿਵੇਂ ਐਕਸੀਡੈਂਟ ਹੋਇਆ ਹੁੰਦਾ ਹੈ, ਤੇ ਨਾਲ ਅੰਦਰ ਤੇਲ ਪਾ ਕੇ ਅ, ਅੱਗ ਲਾਉਣ ਦੀ ਅੱਗ ਲਾਤੀ ਜੋ ਅ, ਗੱਡੀ ਹੈਗੀ ਉਹਨੂੰ। ਤੇ ਇਹ ਜੋ ਸਾਰਾ ਇਨਸੀਡੈਂਟ ਰਿਹਾ ਤੇ ਜੋ ਸਾਡੀ ਟੀਮ ਦਾ ਕੁਇਕ ਰਿਸਪੌਂਸ ਤੇ ਜੋ ਪ੍ਰੋਐਕਟਿਵਨੈਸ ਸੀਗੀ, ਇਹਦੇ ਨਾਲ ਅਸੀਂ ਇਹ ਇਨਸ਼ੋਰ ਕਰ ਸਕੇ ਕਿ ਜੋ ਚੌਵੀ ਘੰਟਿਆਂ ਦੇ ਵਿੱਚ, ਚੌਵੀ ਤੋਂ ਵੀ ਘੱਟ ਹੀ ਲੱਗੇ, ਕਿ ਇਹ ਜੋ ਕ੍ਰਿਮੀਨਲਸ ਹੈਗੇ ਹੈ, ਇਹਨਾਂ ਨੂੰ ਅਸੀਂ ਬੁੱਕ ਕਰ ਸਕੀਏ ਤੇ ਇਹਨਾਂ ਨੂੰ ਅਰੈਸਟ ਕਰ ਸਕੀਏ।
ਪਹਿਲੇ ਵੀ ਕੋਈ ਮਾਮਲੇ ਦਰਜ ਸਰ ਇਹਨਾਂ ਤੇ?
ਨਹੀਂ, ਇਹਨਾਂ ਤੇ ਕੋਈ ਮਾਮਲੇ ਦਰਜ ਨਹੀਂ ਹੈਗੇ ਜੀ। ਇਹਨਾਂ ਚੋਂ ਇੱਕ ਜੋ ਸੁਰਜੀਤ ਸਿੰਘ ਹੈਗਾ, ਉਹ ਰਹਿਣੇ ਵਾਲਾ ਬਿਹਾਰ ਦਾ ਹੈ। ਬਾਕੀ ਮਨੀ, ਚਰਨਜੀਤ ਤੇ ਇੱਕ ਔਰ ਜੁਵੈਨਾਈਲ ਹੈਗਾ ਜਿਹਦਾ ਅਸੀਂ ਨਾਮ ਪ੍ਰੈਸ ਕਾਨਫਰੰਸ ਨਹੀਂ ਲਿਆਂਗੇ। ਇਹ ਸਾਰੇ ਪੁੰਨੂ ਮਜਾਰਾ ਸਾਈਡ ਦੇ ਹੈਗੇ ਅਹ, ਤੇ ਇਹਨਾਂ ਨੇ ਇਕੱਠੇ ਯਾਰ ਦੋਸਤ ਸੀਗੇ, ਇਹਨਾਂ ਨੇ ਇਕੱਠੇ ਹੋ ਕੇ ਸਾਰਾ ਜੋ ਪਲਾਨ ਰਚਿਆ ਸੀ ਤੇ ਉਹਨੂੰ ਐਕਸੀਕਿਊਟ ਕੀਤਾ।
ਜਿਹੜਾ ਮੇਡ ਸੀ ਉਹ ਕਿੱਥੇ ਦੀ ਹੈ?
ਮੇਡ ਜੋ ਹੈਗੀ, ਹੁਣ ਰੀਸੈਂਟਲੀ ਰੱਖੀ ਸੀ ਇਹਨਾਂ ਨੇ, ਆਲਮੋਸਟ ਮਹੀਨਾ ਕੁ ਹੁਣ ਚੱਲਿਆ, ਮ- ਮਹੀਨਾ ਹੁਣ ਚੱਲਿਆ ਸੀ ਉਹਨਾਂ ਕੇ ਟਾਈਮ।
ਇਹ ਕਿੱਥੇ ਦੇ ਰਹਿਣ ਵਾਲੀ ਹੈ ਸੋਨਮ?
ਸੋਨਮ ਵੀ ਜੀ ਉੱਥੋਂ ਦੀ ਰਹਿਣੇ ਵਾਲੀ ਹੈ ਬਿਹਾਰ ਦੀ, ਬਟ ਇਹ ਪਲੇ ਬੜੇ ਇੱਥੇ ਹੀ ਹੈ, ਪੁੰਨੂ ਮਜਾਰਾ ਸਾਈਡ ਦੇ ਹੈਗੇ ਤੇ ਇਹਨਾਂ ਦੀ ਸਾਰੀ ਪਰਵਰਿਸ਼ ਇੱਥੇ ਹੀ ਹੋਈ।
ਕੋਈ ਪੈਸੇ ਕੇ ਲੈਣ ਦੇਣ ਵੀ ਸਰ ਵਿੱਚ ਮੰਗਿਆ ਗਿਆ, ਕੋਈ ਫਿਰੌਤੀ ਟਾਈਪ ਕੋਈ?
ਨਹੀਂ, ਕੋਈ ਫਿਰੌਤੀ ਦੀ ਗੱਲ ਨਹੀਂ ਹੈਗੀ ਹੈ ਜੀ, ਫਿਰੌਤੀ ਵਾਲਾ ਇਸ ਨਹੀਂ ਹੈ।
ਸਰ, ਜਦੋਂ ਰਵੀ ਸੋਬਤੀ ਨੂੰ ਬੁਲਾਇਆ।
ਹਾਲ ਬਹੁਤ ਬਹੁਤ ਮੁਬਾਰਕਾਂ ਮੁਕਾਰੀ ਸਾਹਿਬ।
ਧੰਨਵਾਦ ਜੀ, ਧੰਨਵਾਦ, thank you, thank you,
ਅੱਜ ਅਹ, ਦਾਸ ਕੋਲ ਮਿਲਣ ਲਈ ਇੰਪਰੂਵਮੈਂਟ ਟਰਸਟ ਦਫ਼ਤਰ NawanShahr ਵਿਖੇ ਮੇਰਾ ਵੀਰ ਰਾਮ ਕੁਮਾਰ ਮੁਕਾਰੀ, ਅਹ, ਜਿਹੜਾ ਕਿ ਸੈਣੀ ਵੈਲਫੇਅਰ ਬੋਰਡ ਪੰਜਾਬ ਦਾ ਚੇਅਰਮੈਨ ਆ, ਸੋ ਅੱਜ ਵਿਸ਼ੇਸ਼ ਤੌਰ ਤੇ ਚੇਅਰਮੈਨ ਬਣਨ ਤੋਂ ਬਾਅਦ ਪਹਿਲੀ ਵਾਰ ਸਾਡੇ ਆਫਿਸ ਪਹੁੰਚਿਆ ਜੀ। ਸੋ ਵੀਰ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ ਔਰ ਵੀਰ ਦਾ ਅਹ, ਸਰੋਪਾ ਪਾ ਕੇ ਸਨਮਾਨ ਕੀਤਾ।
thank you, thank you, ਧੰਨਵਾਦ।
ਮਾਲਕ ਤੁਹਾਨੂੰ ਭਾਜੀ ਬਹੁਤ ਬਹੁਤ ਤਰੱਕੀਆਂ ਬਖਸ਼ੇ।
ਬਹੁਤ ਧੰਨਵਾਦ ਜੀ, ਧੰਨਵਾਦ ਤੁਹਾਡਾ।
ਠੀਕ ਹੈ, ਤੁਸੀਂ ਦਫ਼ਤਰ ਜੁਆਇਨ ਕਰੋ, ਅਸੀਂ ਮਿਲਣ ਆਵਾਂਗੇ।
ਸੋ ਨਾਈਸ, ਬਹੁਤ ਧੰਨਵਾਦ ਜੀ, thank you, welcome ਤੁਹਾਡਾ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ।
ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਖਜ਼ਾਨਾ ਅਫਸਰ ਅਤੇ ਸੈਂਟਰ ਬਾਡੀ ਦੇ ਸੈਣੀ ਸਾਹਿਬ, ਤੇ ਸਾਡੇ ਪੱਤਰਕਾਰ ਸਾਹਿਬ ਇੱਥੇ ਪਹੁੰਚੇ ਨੇ, ਧੰਨਵਾਦ। ਮੈਂ ਇਹ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਹਾਂ ਕਿ ਆਪਾਂ ਜੋ ਮੀਟਿੰਗ ਤੋਂ ਮੀਟਿੰਗ ਦੀ ਆਰੰਭਤਾ ਤੋਂ ਪਹਿਲਾਂ ਇਹ ਜੋ ਆਪਾਂ ਬਣਾਇਆ ਸੀਗਾ ਕਿ ਆਪਾਂ ਪਰਮਾਤਮਾ ਦਾ ਨਾਮ ਲੈ ਕੇ ਇਹ ਮੀਟਿੰਗ ਸ਼ੁਰੂ ਕਰਨੀ ਹੈ, ਮੈਂ ਚੇਅਰਮੈਨ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਆ ਜਾਵੇ ਕਿ ਜਦੋਂ ਵੀ ਆਪਾਂ ਮੀਟਿੰਗ ਸ਼ੁਰੂ ਕਰਨੀ ਹੈ ਗੁਰੂ ਸਾਹਿਬ ਦਾ ਨਾਮ ਲੈ ਕੇ, ਤੇ ਉਸ ਤੋਂ ਪਹਿਲਾਂ, ਕਿਉਂਕਿ ਜਿਹੜਾ ਵੀ ਇਹ ਸਾਨੂੰ ਪੈਨਸ਼ਨ ਦਾ ਆਨੰਦ ਮਿਲਿਆ ਉਹ ਆਪਾਂ ਸੁਣਦੇ ਵੀ ਹਾਂ, ਸਾਰਿਆਂ ਨੇ ਕੀਤਾ ਗਵਰਨਰ ਸਾਹਿਬ ਨੇ।
ਇਹ ਸਟੇਜ ਸੈਕਟਰੀ ਨੇ ਦੇਖਣਾ, ਸਟੇਜ ਸੈਕਟਰੀ।
ਮੇਰੇ ਮਨ ਦੀ ਇੱਛਾ ਸੀਗੀ ਕਿ ਅੱਜ ਉਹਨਾਂ ਦਾ ਦਸਾਂ ਗੁਰੂਆਂ ਦਾ ਨਾਮ ਲੈ ਕੇ ਜ਼ਰੂਰ ਉਹਨਾਂ ਦੀ ਉਹਨਾਂ ਦੇ ਲਈ ਅਰਦਾਸ ਬੇਨਤੀ ਕੀਤੀ ਜਾਂਦੀ। ਤਾਂ ਮੈਂ ਹੁਣ ਬੇਨਤੀ ਕਰਾਂਗਾ ਕਿ ਆਪਾਂ ਦਸਾਂ ਗੁਰੂਆਂ ਦਾ ਨਾਮ ਲੈ ਕੇ, ਮੈਨੂੰ ਲੱਗਦਾ ਕਿ ਮੇਰੇ ਮਨ ਨੂੰ ਇਹ ਹੋ ਰਿਹਾ ਕਿ ਜ਼ਰੂਰ ਤੁਸੀਂ ਸਾਰੇ ਇਸ ਗੱਲ ਦੇ ਖੁਸ਼ੀ ਮਹਿਸੂਸ ਕਰੋਗੇ ਕਿ ਜੇ ਆਪਾਂ ਦਸਾਂ ਗੁਰੂਆਂ ਦਾ ਨਾਮ ਲੈ ਕੇ ਉਸ ਸ਼ਖਸ ਦਾ ਮਾਣ ਸਨਮਾਨ ਕਰੀਏ, ਜਿੱਥੇ ਵੀ ਪਰਮਾਤਮਾ ਨੇ ਉਸ ਸ਼ਖਸ ਨੂੰ ਰੱਖਿਆ ਹੋਵੇ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਾਰੇ ਜਣੇ ਰੂਹ ਜਿਹੜੀ ਹੈ ਪਰਮਾਤਮਾ ਵੱਲੋਂ ਬਖਸ਼ੀ ਹੋਈ ਰੂਹ ਨੂੰ ਸ਼ਾਂਤੀ ਮਿਲੇ। ਧੰਨ ਧੰਨ ਗੁਰੂ ਨਾਨਕ ਦੇਵ ਜੀ, ਧੰਨ ਧੰਨ ਗੁਰੂ ਅੰਗਦ ਦੇਵ ਜੀ, ਧੰਨ ਧੰਨ ਗੁਰੂ ਅਮਰਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਅਰਜਨ ਦੇਵ ਜੀ, ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਗੁਰੂ ਹਰਰਾਏ ਜੀ, ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਧੰਨ ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹਿ ਜਾਓ ਜੀ ਸਾਰੇ ਜਣੇ।
ਦੇ ਤੇ ਇਕੱਤਰ ਹੋਏ ਸਾਡੇ ਮੁੱਖ ਮਹਿਮਾਨ ਖਜ਼ਾਨਾ ਅਫਸਰ ਸਾਹਿਬ ਤੇ ਸਾਡੇ ਸੈਂਟਰ ਬਾਡੀ ਦੇ ਜਨਰਲ ਸੈਕਟਰੀ ਬੀ ਐਸ ਸੈਣੀ ਜੀ, ਤੇ ਬਾਹਰੋਂ ਆਏ ਜਿਹੜੇ ਸਾਡੇ ਐਨ ਆਰ I ਵੀਰ, ਮੇਰੇ ਸੱਤਰ ਸਾਲ ਉਮਰ ਭੋਗ ਕੇ ਜੋ ਅੱਜ ਸਨਮਾਨਿਤ ਹੋ ਰਹੇ ਮੇਰੇ ਵੀਰ ਸਾਥੀ, ਗੁਰੂ ਦੀ ਫਤਿਹ ਦੀ ਸਪਾ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਆਪਾਂ ਗੱਲ ਕਰਦੇ ਹਾਂ ਪੈਨਸ਼ਨ ਦੀ। ਇਹ ਪੈਨਸ਼ਨ ਲੈਣ ਨੂੰ ਬਾਕੀ ਮਹਿਕਮੇ ਸੀਗੀ, ਸਾਡੇ ਰੋਡ ਵਿੱਚ ਪੈਨਸ਼ਨ ਹੈ ਨਹੀਂ ਸੀ। ਜਦ ਅਸੀਂ ਭਰਤੀ ਹੋਏ ਸੀਗੇ ਉਸ ਵੇਲੇ ਪੈਨਸ਼ਨ ਹੈ ਨਹੀਂ ਸੀ। ਇਸ ਪੈਨਸ਼ਨ ਲੈਣ ਲਈ ਅਸੀਂ ਬਹੁਤ ਹੀ ਜਦੋਜਹਿਦ ਕੀਤੀ, ਐਜੀਟੇਸ਼ਨਾਂ ਕੀਤੀਆਂ। ਸੰਨ ਇਕਿਆਸੀ ਦੀ ਹੜਤਾਲ 'ਚ ਜਿਹੜੇ ਮੇਰੇ ਨਾਲ ਦੇ ਸਾਥੀ ਆ, ਅਸੀਂ ਥਾਣੇ ਵੀ ਰਾਤਾਂ ਕੱਟੀਆਂ ਸੀ। ਇਕਿਆਸੀ ਦੀ ਹੜਤਾਲ ਅਸੀਂ ਬਹੁਤ ਜ਼ਬਰਦਸਤ ਹੜਤਾਲ ਕੀਤੀ ਸੀ। ਉਹ ਸਰਕਾਰ ਨੇ ਵੀ ਬੜਾ ਆਪਣਾ ਪ੍ਰਬੰਧ ਕੀਤਾ ਸੀਗਾ। ਜਿਹੜੇ ਮੇਰੇ ਨਾਲ ਦੇ ਸਾਥੀ, ਉਹਨਾਂ ਨੂੰ ਪਤਾ ਉਸ ਵੇਲੇ ਥਾਣਾ ਚੰਡੀਗੜ੍ਹ ਰੋਡ ਤੇ ਉਰੇ ਹੁੰਦਾ ਸੀਗਾ। ਮੈਨੂੰ ਯਾਦ ਵੀ ਕਾਲੂ ਰਾਮ ਤਾਂ ਸਾਡੇ ਨਾਲ ਸੀਗਾ ਉਧਰ ਕਾ ਸੀਗਾ। ਸੰਨ ਛਿਆਸੀ ਦੇ ਵਿੱਚ ਸਾਥੀਓ ਬਰਨਾਲਾ ਸਰਕਾਰ ਸੀ, ਹੋਲੇ ਦਾ ਤਿਉਹਾਰ ਚੱਲ ਰਿਹਾ ਸੀ ਅਨੰਦਪੁਰ ਸਾਹਿਬ। ਅਸੀਂ ਵੀ ਹੋਲੇ ਦਾ ਮੇਲਾ ਵਾਹੁੰਦੇ ਸੀ, ਲੈ ਕੇ ਜਾਂਦੇ ਸੀ। ਉਹ ਸੀਨ ਅਸੀਂ ਹੂਬਹੂ ਅਸੀਂ ਆਪਣੇ ਅੱਖਾਂ ਨਾਲ ਦੇਖਿਆ। ਥੱਲੇ ਗੋਲੀ ਚੱਲਦੀ ਸੀ ਕੇਸਗੜ੍ਹ ਸਾਹਿਬ ਦੇ ਉੱਪਰ, ਉਹਨੇ ਵੀ ਸਿੰਘਾਂ ਨੇ ਇੰਤਜ਼ਾਮ ਆਪਣਾ ਕੀਤਾ, ਪਰ ਗੋਲੀ ਦਾ ਵੀ ਪੱਥਰ ਨਾਲ ਜਵਾਬ ਦੇ ਰਿਹਾ ਸੀ ਉਸ, ਯਾਨੀ ਉਹ ਸਾਰਾ ਸੀਨ ਅਸੀਂ ਅੱਖੀਂ ਦੇਖਿਆ। ਉਸ ਤੋਂ ਬਾਅਦ ਬਰਨਾਲਾ ਸਰਕਾਰ ਡਿੱਗ ਪਈ, ਗਵਰਨਰ ਰਾਜ ਆ ਗਿਆ। ਸਾਡੇ ਬਹੁਤ ਹੀ ਸਤਿਕਾਰਯੋਗ ਭੈਰਵ ਦੱਤ ਪਾਂਡੇ ਜੀ, ਜਿਹਨੂੰ ਆਮ ਛੋਟੇ ਲੱਗਦੇ ਬੀ ਡੀ ਪਾਂਡੇ ਕਹਿੰਦੇ, ਭੈਰਵ ਦੱਤ ਪਾਂਡੇ ਜੀ ਗਵਰਨਰ ਆਏ। ਸਾਡੇ ਜਿਹੜੇ ਪੈਨਸ਼ਨ ਕੇਸ ਦੀਆਂ ਫਾਈਲਾਂ ਸੀ ਨਾ, ਬੜੇ ਚਿਰ ਤੋਂ ਚੱਲ ਰਹੀਆਂ ਸੀ। ਕਾਂਗਰਸ ਦੀ ਸਰਕਾਰ ਵੀ ਆਈ, ਸਰਕਾਰ ਅਕਾਲੀਆਂ ਦੀ ਵੀ ਆਈ, ਉਹਨਾਂ ਨੇ ਜ਼ਿਆਦਾ ਉਹਨੇ ਹੱਥੇ ਨਹੀਂ ਲਾਇਆ ਉਸ ਫਾਈਲ ਨੂੰ, ਜਾਂ ਇੱਧਰ ਉੱਧਰ ਗਾਹਾਂ ਤੇ ਗਾਹਾਂ ਗਾਹਾਂ ਤੇ ਗਾਹਾਂ ਚੱਲ ਰਿਹਾ। ਕਿਸੇ ਸਰਕਾਰ ਨੇ ਸਾਨੂੰ ਪੈਨਸ਼ਨ ਨਹੀਂ ਦਿੱਤੀ। ਇਹ ਸਰਕਾਰ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ, ਇਹਦੇ ਵਿੱਚ ਆਪਾਂ ਜੋ ਮਰਜ਼ੀ ਕਹਿ ਲਓ, ਕਹਿਣੀ ਔਰ ਕਰਨੀ 'ਚ ਬੜਾ ਫਰਕ ਵਾ। ਜਦ ਇਹ ਬਣਨਾ ਹੁੰਦਾ ਉਸ ਵੇਲੇ ਸਾਡੇ ਨਾਲ ਆ ਕੇ ਬਹਿ ਜਾਂਦੇ ਵੀ ਨਹੀਂ ਅਸੀਂ ਤੁਹਾਡਾ ਕਰਾਂਗੇ, ਪਹਿਲ ਦੇ ਆਧਾਰ ਤੇ ਕਰਾਂਗੇ, ਜੇ ਕਰਾਂਗੇ ਉਹ ਕਰਾਂਗੇ, ਕੁਛ ਨਹੀਂ, ਬਾਅਦ 'ਚ ਕੋਈ ਨਹੀਂ ਪੁੱਛਦਾ। ਸਾਡੀ ਬੜੀ ਸੁਲਝੀ ਹੋਈ ਲੀਡਰਸ਼ਿਪ ਉਸ ਵੇਲੇ ਕਹਿ ਲਓ। ਗਵਰਨਰ ਸਾਹਿਬ ਨਾਲ ਮੀਟਿੰਗ ਹੋਈ, ਸਾਰਾ ਆਪਣਾ ਜਿਹੜਾ ਇਹ ਕੇਸ ਗਵਰਨਰ ਸਾਹਿਬ ਦੇ ਅੱਗੇ ਰੱਖਿਆ ਲੀਡਰਸ਼ਿਪ ਨੇ। ਉਹ ਗਵਰਨਰ ਸਾਹਿਬ ਨੇ ਇਹ ਕਿਹਾ ਬੋਲਿਓ ਵੀ ਤੁਹਾਨੂੰ ਪੈਨਸ਼ਨ ਨਾਲੋਂ ਪੈਸਾ ਜ਼ਿਆਦਾ ਮਿਲ ਜਾਣਾ, ਕਿਉਂ ਜਿਹੜਾ ਫੰਡ ਵਾ ਸਾਡਾ ਉਸ ਵੇਲੇ ਜੀ ਪੀ ਐਫ ਨਹੀਂ ਸੀ, ਪੀ ਪੀ ਐਫ ਸੀ ਉਸ ਵੇਲੇ, ਵੀ ਜਿੰਨਾ ਅਸੀਂ ਜੇ ਸੌ ਕਟਾਉਣੇ ਸੌ ਗਵਰਨਮੈਂਟ ਪਾਉਂਦੀ, ਤੁਹਾਨੂੰ ਪੈਸਾ ਬਹੁਤ ਮਿਲ ਜਾਣਾ।
ਪਰ ਜਿਹੜੇ ਸਾਡੇ ਲੀਡਰ ਸਾਥੀਆਂ ਨੇ ਬੜੇ ਨੂੰ ਬੜੇ ਵਿਸਥਾਰਪੂਰਵਕ ਸਮਝਾਇਆ ਵੀ ਜਿਹੜਾ ਪੈਸਾ ਆਇਆ ਸਾਡੇ ਘਰ ਜਾ ਕੇ ਇਹਨੇ ਕੀ ਰੰਗ ਦਿਖਾ ਲੈਣਾ ਸਾਨੂੰ। ਜੇ ਦੇਵਾਂਗੇ ਪਰਿਵਾਰ ਨੂੰ ਆਪ ਖਾਲੀ ਹੋ ਕੇ ਬਹਿ ਜਾਂਗੇ, ਨਾ ਦੇਵਾਂਗੇ ਸਾਡਾ ਉੱਤੇ ਮੰਜਾ ਬਾਹਰ ਕਰ ਦੇਣਾ।
ਬਾਹਰ ਵੀ ਮੇਰੀ ਚੰਗੀ ਚੱਲਦੀ ਸੀ। ਮੈਂ ਪੱਥਰ ਢੋਏ ਪਹਾੜੇ ਦੇ, ਮੈਂ ਪੱਥਰ ਢੋਏ ਪਹਾੜੇ ਦੇ, ਆ ਮਿਲਿਆ ਮੁੱਲ ਕੁਰਬਾਨੀ ਦਾ, ਬਾਬਾ ਨਾ ਰਿਹਾ ਦੀਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ ਦਾ। ਜਦੋਂ ਕੁੰਜੀ ਮੇਰੀ ਜੇਬ 'ਚ ਸੀ, ਜਦੋਂ ਕੁੰਜੀ ਮੇਰੀ ਜੇਬ 'ਚ ਸੀ, ਸਭ ਬਾਪੂ ਬਾਪੂ ਕਹਿੰਦੇ ਸੀ। ਕੋਈ ਪੰਜ ਮੰਗਦਾ, ਕੋਈ ਦਸ ਮੰਗਦਾ, ਮੇਰੀ ਪੈਂਦ ਸਰਾਣੇ ਬਹਿੰਦੇ ਸੀ, ਮੇਰੀ ਪੈਂਦ ਸਰਾਣੇ ਬਹਿੰਦੇ ਸੀ। ਮੈਨੂੰ ਪਤਾ ਨਾ ਲੱਗਿਆ ਠੱਗਾਂ ਦਾ ਕਦ ਲਾ ਗਏ ਜ਼ੋਰ ਸ਼ੈਤਾਨੀ ਦਾ, ਬਾਬਾ ਨਹੀਂ ਰਿਹਾ ਦੀਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ ਦਾ। ਮੇਰੇ ਘਰ ਵਾਲੀ ਮੇਰੀ ਸਾਥਣ ਜੋ, ਮੇਰੇ ਘਰ ਵਾਲੀ ਅੱਡ ਰਹਿੰਦੀ ਹੈ, ਕਈ ਜਗ੍ਹਾ ਹੈਗੀਆਂ ਵੀ ਗੱਲਾਂ। ਮੇਰੇ ਘਰ ਵਾਲੀ ਮੇਰੀ ਸਾਥਣ ਜੋ ਅੱਜ ਉਹ ਮੈਥੋਂ ਅੱਡ ਰਹਿੰਦੀ ਹੈ, ਉਹਦੇ ਨਾਂ ਤੇ ਥੋੜੀ ਐਫ ਡੀ ਹੈ, ਉਹ ਤਾਂ ਏਸੀ ਵਿੱਚ ਬਹਿੰਦੀ ਹੈ। ਜੇ ਉਹ ਵੀ ਨਾ ਕਰਾਈਏ ਤਾਂ ਉਹ ਵੀ ਉਹ ਵੀ ਨਹੀਂ ਪੁੱਛਦੀ। ਉਹ ਬਹਿੰਦੀ ਸੀ ਜਦ ਨਸ਼ਾ ਸੀ ਅੱਖ ਮਸਤਾਨੀ ਦਾ, ਬਾਬਾ ਨਹੀਂ ਰਿਹਾ ਦੀਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ ਦਾ। ਮੇਰੇ ਤੇ ਮੱਖੀਆਂ ਦਿਸ ਮੇਰੇ ਤੇ ਮੱਖੀਆਂ ਦਿਸਦੀਆਂ ਨਹੀਂ, ਜਿਨ੍ਹਾਂ ਤੋਂ ਮੱਖ ਉਡਾਏ ਸੀ ਆਏ ਸੀ। ਕਰ ਮਿਹਨਤ ਫੀਸਾਂ ਭਰਦਾ ਸੀ, ਮੈਂ ਰੀਝਾਂ ਨਾਲ ਪੜ੍ਹਾਏ ਸੀ। ਕਰ ਮਿਹਨਤ ਫੀਸਾਂ ਭਰਦਾ ਸੀ, ਮੈਂ ਰੀਝਾਂ ਨਾਲ ਪੜ੍ਹਾਏ ਸੀ। ਨਾ ਸਮਝ ਪਵੇ ਹੁਣ ਚਿਹਰੇ ਨੂੰ, ਕੀ ਹੱਲ ਹੋਵੇ ਇਸ ਮਨਮਾਨੀ ਦਾ, ਬਾਬਾ ਨਹੀਂ ਰਿਹਾ ਦੀਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ।
ਪਾਈਪ ਜਦੋਂ ਖੋਲਾਂ ਟੂਟੀ, ਮੈਨੂੰ ਲੱਗਦਾ ਟਿਊਬਵੈੱਲ ਜੋੜ ਲਿਆ। ਚੁੱਕ ਗੰਢਿਆਂ ਚੋਂ ਰੱਖ ਮਿਰਚਾਂ ਵਿੱਚ, ਇੰਜ ਜਾਪੇ ਨੱਕਾ ਮੋੜ ਲਿਆ। ਮੈਂ ਮਿੱਟੀ ਦੇ ਵਿੱਚ ਵਾਹ ਲੈਨਾ ਵਾਂ, ਮਿੱਟੀ ਦੇ ਵਿੱਚ ਵਾਹ ਲੈਨਾ ਵਾਂ, ਉਂਗਲਾਂ ਦੇ ਨਾਲ ਫਾਲੇ। ਬਸ ਬੈਕ ਜਾੜ ਵਿੱਚ ਕਰ ਲਈਏ ਪੂਰੇ ਸ਼ੌਂਕ ਖੇਤੀਆਂ ਵਾਲੇ। ਬੈਕ ਜਾੜ ਵਿੱਚ ਕਰ ਲਈਏ ਪੂਰੇ ਸ਼ੌਂਕ ਖੇਤੀਆਂ ਵਾਲੇ। ਉੱਠ ਤੜਕੇ ਜਦੋਂ ਸਟੋਰ ਖੋਲਾਂ, ਮੈਨੂੰ ਯਾਦ ਬਾਣੀਆਂ ਆ ਜਾਂਦਾ। ਗਾਹਕਾਂ ਨੂੰ ਜੀ ਜੀ ਕਰਦੇ ਦਾ ਮੇਰਾ ਅੰਦਰੋਂ ਜੱਟ ਸ਼ਰਮਾ ਜਾਂਦਾ। ਉੱਠ ਤੜਕੇ ਜਦੋਂ ਸਟੋਰ ਖੋਲਾਂ, ਮੈਨੂੰ ਯਾਦ ਬਾਣੀਆਂ ਆ ਜਾਂਦਾ।
ਗਾਹਕਾਂ ਨੂੰ ਜੀ ਜੀ ਕਰਦੇ ਦਾ ਮੇਰਾ ਅੰਦਰੋਂ ਜੱਟ ਸ਼ਰਮਾ ਜਾਂਦਾ। ਆ ਦੋ ਕੁ ਘੰਟਿਆਂ ਵਿੱਚ ਵੀ ਗਾਲਾਂ ਕੱਢ ਜਾਂਦੇ ਨੇ ਕਾਲੇ, ਬਸ ਬੈਕ ਝਾੜ ਵਿੱਚ ਕਰ ਲਈਏ ਪੂਰੇ ਸ਼ੌਂਕ ਖੇਤੀਆਂ ਵਾਲੇ। ਮੇਰਾ ਅੱਜ ਵੀ ਥਾਂਦੀ ਜੀ ਕਰਦਾ ਉੜ ਜਾ ਪਿੰਡ ਪਧਾਣਿਆਂ ਨੂੰ। ਮੇਰਾ ਅੱਜ ਵੀ ਥਾਂਦੀ ਜੀ ਕਰਦਾ ਕਿ ਉੱਡਦਾ ਪਿੰਡ ਪਧਾਣਿਆਂ ਨੂੰ ਆਣਿਆਂ ਨੂੰ। ਮੈਂ ਪਿੰਡ ਬਹਾਦਰਪੁਰ ਜਾਣਾ, ਨਾਲ ਜਾਣਾ ਬਜੀਤ ਦੁਧਾਲੇ। ਬਸ ਬੈਕ ਝਾੜ ਵਿੱਚ ਕਰ ਲਈਏ ਪੂਰੇ ਸ਼ੌਂਕ ਖੇਤੀਆਂ ਵਾਲੇ। ਬਸ ਬੈਕ ਝਾੜ ਵਿੱਚ ਕਰ ਲਈਏ ਪੂਰੇ ਸ਼ੌਂਕ। ਸਤਿਕਾਰਯੋਗ ਸਾਡੇ ਖਜ਼ਾਨਾ ਅਫਸਰ ਸਾਹਿਬ ਸਾਡੇ ਬਿਰਾਜਮਾਨ ਹੋਏ, ਉਹਨਾਂ ਦਾ ਬਹੁਤ ਬਹੁਤ ਇੱਥੇ ਪਹੁੰਚਣ ਤੇ ਧੰਨਵਾਦ। ਇਹਨਾਂ ਨੂੰ ਕੱਲ੍ਹ ਅਸੀਂ ਬੇਨਤੀ ਕੀਤੀ ਸੀ ਕਿ ਜ਼ਰੂਰ ਤੁਸੀਂ ਦਰਸ਼ਨ ਦੇਣੇ ਆ, ਸੋ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਬੀਜੇ ਜਾਂਦੇ ਨੇ ਪੁੱਤ, ਪਰ ਉੱਗ ਜਾਂਦੀਆਂ ਨੇ ਧੀਆਂ। ਖਾਦ ਦਿੰਦੇ ਹੋ ਪੁੱਤਾਂ ਨੂੰ, ਪਰ ਲੈ ਆਉਂਦੀਆਂ ਨੇ ਧੀਆਂ। ਸਕੂਲ ਜਾਂਦੇ ਨੇ ਪੁੱਤ, ਪਰ ਪੜ੍ਹ ਜਾਂਦੀਆਂ ਨੇ ਧੀਆਂ। ਮਿਹਨਤ ਕਰਦੇ ਨੇ ਪੁੱਤ, ਪਰ ਪਹਿਲੇ ਦਰਜੇ ਤੇ ਆਉਂਦੀਆਂ ਨੇ ਧੀਆਂ। ਰੋਂਦੇ ਨੇ ਜਦੋਂ ਪੁੱਤ, ਤਾਂ ਸੌਣ ਆਉਂਦੀਆਂ ਨੇ ਧੀਆਂ। ਨਾਮ ਰੋਸ਼ਨ ਕਰਨ ਜਾਂ ਨਾ ਕਰਨ ਪੁੱਤ, ਪਰ ਨਾਮ ਕਮਾਉਂਦੀਆਂ ਨੇ ਧੀਆਂ। ਜਦੋਂ ਜ਼ਖਮ ਦਿੰਦੇ ਨੇ ਪੁੱਤ, ਤਾਂ ਮਲ੍ਹਮ ਲਗਾਉਂਦੀਆਂ ਨੇ ਧੀਆਂ। ਛੱਡ ਜਾਂਦੇ ਨੇ ਜਦੋਂ ਪੁੱਤ, ਤਾਂ ਉਦੋਂ ਕੰਮ ਆਉਂਦੀਆਂ ਨੇ ਧੀਆਂ। ਵਾਹਿਗੁਰੂ।
ਅਸੀਂ ਸਾਰੇ ਕੋਸ਼ਿਸ਼ ਕਰਦੇ ਸਵੇਰੇ ਉੱਠ ਕੇ ਵਾਕ ਕਰਨ ਦੀ ਕੋਸ਼ਿਸ਼ ਕਰੀਏ। ਇਹਦੇ ਤੇ ਮੇਰਾ ਇੱਕ ਸ਼ਾਇਰ ਨੇ ਲਿਖਿਆ, "घर से निकला सैर को, दिल में कुछ अरमान थे।" ਹਰ ਬੰਦੇ ਦੇ ਮਨ 'ਚ ਖਿਆਲ ਹੁੰਦੇ ਆ। ਜਦੋਂ ਵੀ ਇਕੱਲਾ ਵੀ ਬੰਦਾ ਪੈਦਲ ਚੱਲਦਾ ਹੈ ਤੇ ਸੰਸਾਰ ਦੀ ਜੀਵਨ ਦੀਆਂ ਗੱਲਾਂ ਉਹਦੇ ਬ੍ਰੇਨ ਦੇ ਵਿੱਚ ਘੁੰਮਦੀਆਂ ਰਹਿੰਦੀਆਂ, ਚਾਹੇ ਉਹ ਸੈਰ ਕਰ ਰਿਹਾ। घर से निकला सैर को, दिल में कुछ अरमान थे, आगे बढ़ा कदम, वहाँ कब्रिस्तान थे। एक हड्डी मेरे पाँव से टकराई, उसका ये बयान थे, ऐ जाने वाले जरा संभल के चल, हम भी कभी इंसान थे।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।